ਅਕਾਲ ਜੀ ਸਾਰਿਆਂ ਨੂੰ। ਦੋਸਤੋ, ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਆਪਾਂ ਬੜੀ ਉਮੀਦ ਕੀਤੀ ਸੀ ਕਿ ਬਦਲਾਅ ਦੀ ਸਰਕਾਰ ਹੈ, ਬਦਲਾਅ ਦੀ ਸਰਕਾਰ ਹੈ। ਚਲੋ, ਸਾਡੇ ਲਈ ਤਾਂ ਕੀ ਬਦਲਾਅ ਹੈ, ਮੈਨੂੰ ਸੀਗਾ ਕਿ Aam Aadmi Party ਦੇ ਜਿਹੜੇ ਵਰਕਰਸ ਨੇ, ਜਿਹੜੇ ਉਹਨਾਂ ਦੇ ਨੁਮਾਇੰਦੇ ਨੇ, ਉਹਨਾਂ ਦੇ ਨਾਲ ਕੰਮ ਕਰਨ ਵਾਲੇ ਲੋਕ ਹੈ, ਕਮ ਸੇ ਕਮ ਇਹ ਬਦਲਾਵ ਉਹ ਮਹਿਸੂਸ ਕਰਨਗੇ। ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਅੱਜ ਮੈਂ ਹਲਕਾ ਈਸਟ ਦੇ ਵਿੱਚ, ਜਿਹੜਾ ਕਿ ਐਮਐਲਏ ਜੀਵਨਜੋਤ ਕੌਰ ਦਾ ਹਲਕਾ ਹੈ, ਮੈਂ ਉੱਥੇ ਆਈ ਹਾਂ ਔਰ ਇੱਥੇ ਇਹਨਾਂ ਦੇ ਸਰਕਲ ਇੰਚਾਰਜ ਨੇ ਅ, ਰਜਿੰਦਰ ਕੁਮਾਰ ਜੀ, ਉਹਨਾਂ ਵੱਲੋਂ ਪਿਛਲੇ ਸਾਲ ਤਕਰੀਬਨ ਛੇ ਸੱਤ ਦੋ ਹਜ਼ਾਰ ਬਾਈ ਨੂੰ ਇਹ ਮੈਟਰ ਉਠਾਇਆ ਗਿਆ, ਜਿਹੜਾ ਕਿ ਵਾਰ-ਵਾਰ ਹਰ ਦੋ ਮਹੀਨੇ ਤਿੰਨ ਮਹੀਨੇ ਬਾਅਦ ਉਹਨਾਂ ਨੇ ਬਹੁਤ ਸਾਰੀਆਂ ਲੈਟਰਸ ਜਿਹੜੀਆਂ ਨੇ ਮੈਡਮ ਨੂੰ ਲਿਖੀਆਂ ਨੇ, ਅ, ਨਗਰ ਨਿਗਮ ਨੂੰ, ਕਮਿਸ਼ਨਰ ਸਾਹਿਬ ਨੂੰ, ਆਪਣਾ ਉਹਨਾਂ ਨੇ ਮੈਟਰ ਨੂੰ ਬਹੁਤ ਅ, ਕਹਿ ਲਓ ਕਿ ਅ, ਬਹਾਦਰੀ ਦੇ ਨਾਲ ਇਹਨੂੰ ਉਠਾਇਆ। ਪਰ ਸਿੱਟੇ ਵਜੋਂ ਕੀ ਅ, ਇਹਨਾਂ ਨੂੰ ਮਿਲਿਆ ਕਿ ਕੱਲ ਕੁਝ ਗੁੰਡੇ, ਜਿਹੜੇ ਕਿ ਉਹਨਾਂ ਦੇ ਅ, ਆਪਣੇ ਆਪ ਨੂੰ ਐਮਐਲਏ ਜੀਵਨਜੋਤ ਕੌਰ ਦੇ ਪੀਏ ਦੱਸਦੇ ਨੇ, ਉਹਨਾਂ 'ਚ ਕੋਈ ਬਾਂਸਲ ਹੈ, ਕੋਈ ਕੁਝ ਉਹਨਾਂ ਦੇ ਇਸ ਤਰੀਕੇ ਨਾਮ ਹੈ, ਮੈਂ ਥੋੜੀ ਦੇਰ ਤੱਕ ਤੁਹਾਡੀ ਗੱਲ ਕਰਵਾਵਾਂਗੀ, ਜਿੰਨਾ ਜਿਹੜੇ ਕਿ ਇਸ ਸਿਚੁਏਸ਼ਨ ਨੂੰ ਕੱਲ ਉਹਨਾਂ ਨੇ ਝੱਲਿਆ ਹੈ ਕਿ ਗੁੰਡਿਆਂ ਨੇ ਆ ਕੇ ਇੱਥੋਂ ਦੇ Aam Aadmi Party ਦੇ ਹੀ ਸਰਕਲ ਇੰਚਾਰਜ ਤੇ ਆ ਕੇ ਹਮਲਾ ਕੀਤਾ, ਉਹਨਾਂ ਨੂੰ ਇੱਥੇ ਅਬਿਊਜ਼ ਕੀਤਾ ਹੈ, ਮਾਰ ਕੁਟਾਈ ਤੱਕ ਕਰਨ ਆਏ ਨੇ, ਜਸਟ because ਕਿ ਉਹ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ, ਜਿੱਥੇ ਕਿ ਲਾਗੇ ਇੱਕ ਮੰਦਿਰ ਹੈ ਔਰ ਉਹਦੇ ਬਿਲਕੁਲ ਨੇੜੇ ਇੱਕ ਹੋਟਲ ਜਿਹਨੂੰ ਕਿ ਕੰਸਟਰਕਸ਼ਨ, ਪਹਿਲਾਂ ਇਹਨਾਂ ਨੇ ਕੰਸਟਰਕਸ਼ਨ ਰੁਕਵਾਈ, ਉਹਨੂੰ ਤੁੜਵਾਇਆ, ਉਸ ਤੋਂ ਬਾਅਦ ਫਿਰ ਇੱਕ ਮਹੀਨੇ ਦੇ ਅੰਦਰ ਕਿਹਦੇ ਆਰਡਰਸ ਦੇ ਨਾਲ, ਕਿਹਦੀ ਮਨਜ਼ੂਰੀ ਦੇ ਨਾਲ ਉਹ ਹੋਟਲ ਜਿਹੜਾ ਹੈ ਦੁਬਾਰਾ ਬਣਾ ਦਿੱਤਾ ਗਿਆ, ਉਹ ਵੀ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ। ਧੀਆਂ ਭੈਣਾਂ ਦਾ ਮਾਹੌਲ ਇੱਥੇ ਬਿਲਕੁਲ ਨਹੀਂ ਹੈਗਾ ਜਿਸ ਤਰੀਕੇ ਨਾਲ ਹੋਟਲ ਦਾ, ਔਰ ਇੱਥੇ ਜਿਸ ਤਰ੍ਹਾਂ ਕਹਿ ਲਓ ਕਿ ਇੱਕ ਗੈਸਟ ਹਾਊਸ ਟਾਈਪ ਹੈ, ਕੋਲ ਹੀ ਇੱਥੇ ਮੰਦਿਰ ਹੈ ਔਰ ਇੱਥੇ ਬੱਚੇ ਖੇਡ ਰਹੇ ਆ, ਪੜ੍ਹ ਰਹੇ ਆ ਔਰ ਲਾਗੇ ਬਿਲਕੁਲ ਹੋਟਲ ਗਲੀਆਂ ਦੇ ਵਿੱਚ ਖੋਲ ਦਿੱਤਾ ਹੈ। ਇਹ ਮਨਜ਼ੂਰੀ ਨਾ ਤੇ ਦੇਖੋ ਜੀ ਕੋਈ ਅ, ਕਾਨੂੰਨ ਦਿੰਦਾ ਹੈ, ਇਹ ਮਨਜ਼ੂਰੀ ਐਮਐਲਏ ਜੀਵਨਜੋਤ ਕੌਰ ਜੀ ਨੇ ਦਿੱਤੀ ਹੈ। ਮੇਰਾ ਸਵਾਲ ਅੱਜ ਸਿਰਫ ਉਹਨਾਂ ਨੂੰ ਇਹੀ ਹੈ ਕਿ ਜਦੋਂ ਆ ਖੁਦ ਇਹਨਾਂ ਨੇ ਦੇਖੋ, ਥੋੜਾ ਜ਼ੂਮ ਕਰੋ, ਆ ਰਿਸੀਵ ਕੀਤਾ ਹੋਇਆ ਹੈ ਇਹਨਾਂ ਦੇ ਪੀਏ ਨੇ ਔਰ ਉਸ ਟਾਈਮ ਐਮਐਲਏ ਜੀਵਨਜੋਤ ਕੌਰ ਖੁਦ ਉੱਥੇ ਮੌਜੂਦ ਸੀ। ਆ ਪਿਛਲੇ ਸਾਲ ਦੀ ਛੇ ਸੱਤ ਦੋ ਹਜ਼ਾਰ ਬਾਈ ਨੂੰ ਇਹ ਮੈਟਰ ਜਿਹੜਾ ਹੈ ਇਹਨਾਂ ਦੇ ਨੌਲੇਜ ਦੇ ਵਿੱਚ ਲਿਆਂਦਾ ਗਿਆ, ਪਰ ਮੈਡਮ ਨੇ ਤੇ ਕੋਈ ਕਾਰਵਾਈ ਨਹੀਂ ਕੀਤੀ। ਉਹਦੇ ਬਾਅਦ ਆ ਫਿਰ ਆ ਇਸੇ ਸਾਲ ਦੇ ਪੰਜਵੇਂ ਮਹੀਨੇ ਫਿਰ ਕੰਪਲੇਂਟ ਕੀਤੀ ਆ, ਕੋਈ ਕਾਰਵਾਈ ਨਹੀਂ। ਆ ਚੌਥੇ ਮਹੀਨੇ ਦੀ ਆ, ਕੋਈ ਕਾਰਵਾਈ ਨਹੀਂ। ਉਸ ਤੋਂ ਬਾਅਦ ਬਹੁਤ ਸਾਰੀਆਂ ਵੀਡੀਓਜ਼, ਫੋਟੋਗ੍ਰਾਫਸ ਜਿਹੜੀਆਂ ਨੇ ਇਹਨਾਂ ਨੇ ਮੈਨੂੰ ਦਿਖਾਈਆਂ ਨੇ, ਜਿਹੜੀ ਇਹ ਇਲੀਗਲ ਕੰਸਟਰਕਸ਼ਨ ਹੋ ਰਹੀ ਹੈ ਔਰ ਜਿੱਥੇ ਕਿ ਮੈਡਮ ਵੱਲੋਂ ਕੋਈ ਵੀ ਕਿਸੇ ਤਰੀਕੇ ਦੀ ਕਾਰਵਾਈ ਨਹੀਂ ਕੀਤੀ ਗਈ। ਉਲਟਾ ਉੱਥੇ ਇੰਨੇ ਜ਼ਿਆਦਾ ਵੱਡੇ ਲੈਵਲ ਤੇ ਕਰਪਸ਼ਨ ਹੋਈ ਕਿ ਸਾਡੇ ਨਾਲ ਸਰਕਲ ਇੰਚਾਰਜ ਨੇ ਅ, ਰਜਿੰਦਰ ਕੁਮਾਰ ਜੀ, ਇਹਨਾਂ ਨੇ ਕਈ ਵਾਰ ਇਹ ਮੁੱਦਾ ਉਠਾਇਆ, ਪਰ ਹਾਰ ਕੇ ਕੱਲ ਗੁੰਡਿਆਂ ਨੇ ਆ ਕੇ ਇਹਨਾਂ ਦੀ ਦੁਕਾਨ, ਇੱਥੇ ਕੱਪੜੇ ਦੀ ਦੁਕਾਨ ਹੈ, ਇਹਨਾਂ ਦੇ ਉੱਤੇ ਹੀ ਅਟੈਕ ਕਰ ਦਿੱਤਾ ਹੈ। ਸਾਨੂੰ ਬੜਾ ਦੁੱਖ ਲੱਗ ਰਿਹਾ ਹੈ ਕਿ ਅਸੀਂ ਬੇਸ਼ੱਕ ਆਪੋਜੀਸ਼ਨ 'ਚ ਆ, ਪਰ ਅਸੀਂ ਇੱਕੋ ਸ਼ਹਿਰ ਦੇ ਨਿਵਾਸੀ ਆ ਔਰ ਇਸ ਸਰਕਾਰ ਦਾ ਤਾਂ ਸਾਨੂੰ ਇੰਨੀ ਉਮੀਦ ਸੀ, ਪਰ ਇੱਥੇ ਹਲਕਾ ਅ, ਪੂਰਬੀ ਦੇ ਵਿੱਚ MLA ਵੱਲੋਂ ਜੋ ਕੁਝ ਕੀਤਾ ਜਾ ਰਿਹਾ ਹੈ, ਸਾਡੀਆਂ ਆਸਾਂ ਨੂੰ ਜਾਂ ਕਹਿ ਲਓ ਕਿ Aam Aadmi Party ਦੇ ਵਲੰਟੀਅਰਸ, ਵਰਕਰਸ, ਇਹਨਾਂ ਦੇ ਅਹੁਦੇਦਾਰ ਸਾਹਿਬਾਨਾਂ ਨੂੰ ਵੀ ਇਹ ਜਿਹੜਾ ਬਦਲਾਅ ਹੈ ਰਾਸ ਨਹੀਂ ਆ ਰਿਹਾ। ਤੇ ਮੈਂ ਚਾਹੁੰਦੀ ਹਾਂ ਕਿ ਖੁਦ ਆਪਣਾ ਸਰਕਲ ਇੰਚਾਰਜ ਜਿਹੜੇ ਨੇ ਉਹ ਦੱਸਣ ਕਿ ਕੱਲ ਇੱਥੇ ਕੀ ਹੋਇਆ।
ਨਮਸਕਾਰ ਜੀ, ਵਾਰਡ ਨੰਬਰ ਉਨੱਤੀ, ਰਜਿੰਦਰ ਕੁਮਾਰ, ਸਰਕਲ ਇੰਚਾਰਜ, Aam Aadmi Party ਤੋਂ ਬੋਲਦੇ ਜੀ। ਦੇਖੋ, ਹਲਕਾ ਈਸਟ ਦੇ ਵਿੱਚ ਕਰਪਸ਼ਨ ਰੁਕਣ ਦਾ ਨਾਂ ਨਹੀਂ ਲੈ ਰਹੀ। ਅਸੀਂ ਇਹਨਾਂ ਨੂੰ ਹੋਟਲ ਪਿਛਲੇ ਸਾਲ ਦੇ ਕਹਿ ਰਹੇ ਕਿ ਗੈਰ ਕਾਨੂੰਨੀ ਬਣ ਰਹੇ, ਇਹਦਾ ਨਕਸ਼ਾ ਨਹੀਂ ਹੈਗਾ। ਇਹਨਾਂ ਨੇ ਨਹੀਂ ਕਾਰਵਾਈ ਕੀਤੀ ਉਹਦੇ ਤੇ, ਰਿਸ਼ਵਤਾਂ ਲੈ ਲੈ ਕੇ ਬਣਵਾਈ ਜਾ ਰਹੇ ਨੇ। ਉਸ ਦੇ ਬਾਵਜੂਦ ਵੀ ਇਹਨਾਂ ਨੂੰ ਫੋਟੋਆਂ ਭੇਜੀਆਂ, ਇਹਨਾਂ ਨੂੰ ਸਭ ਕੁਝ ਕੀਤਾ, ਸਬੂਤ ਦੇ ਦਿੱਤੇ ਕਿ ਇਹਨਾਂ ਦੇ ਨਕਸ਼ੇ ਨਹੀਂ ਹੈਗੇ, ਅਲੋ ਲੈ ਲਓ। ਇਹਨਾਂ ਨੇ ਕੀ ਕੀਤਾ? ਇੱਕ ਇਹਨਾਂ ਨੂੰ ਵੈਰੀ ਗੁੱਡ ਦੇਣ ਦੀ ਬਜਾਏ ਕਿ ਸਰਕਲ ਇੰਚਾਰਜ ਨੇ ਇੱਕ ਇਮਾਨਦਾਰੀ ਵਰਤ ਕੇ ਕਰਪਸ਼ਨ ਫੜ ਕੇ ਮੈਡਮ ਜੀਵਨਜੋਤ ਕੌਰ ਜੀ ਦੇ ਹਵਾਲੇ ਕੀਤੀ, ਤੇ ਮੈਡਮ ਦੇ ਜਿਹੜੇ ਆਫਿਸ ਦੇ ਵਿੱਚ ਗੁੰਡੇ ਬਹਿੰਦੇ ਨੇ, ਉਹਨਾਂ ਨੇ ਸਾਡੇ ਕੱਪੜੇ ਵਾਲੀ ਦੁਕਾਨ ਦੇ ਆ ਕੇ ਹਮਲਾ ਕਰ ਦਿੱਤਾ ਤੇ ਸਾਡੇ Aam Aadmi Party ਦਾ ਆਫਿਸ ਵੀ ਉੱਥੇ ਹੀ ਹੈ, ਉੱਥੇ ਇਹਨਾਂ ਨੇ ਹਮਲਾ ਕਰ ਦਿੱਤਾ।
ਸੀਸੀਟੀਵੀ ਫੁਟੇਜ ਵਗੈਰਾ ਸਾਰੀ ਜਿਹੜੀ ਹੈ ਨੇ।
ਹਾਂ, ਅਸੀਂ ਸਾਰੇ ਸਾਡੇ ਕੋਲ ਵੀਡੀਓ ਕਾਲ ਹੈ। ਅਸੀਂ ਚਾਹੁੰਦੇ ਹਾਂ ਕਿ ਇਹਨਾਂ ਦੇ ਉੱਤੇ, ਇਸ ਗੁੰਡਿਆਂ ਦੇ ਉੱਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ। ਅਸੀਂ ਬਹੁਤ ਪਰੇਸ਼ਾਨ ਇਹਨਾਂ ਤੋਂ।
ਹੂੰ
ਇਹਨਾਂ ਨੇ ਸਾਡੇ ਆ ਕੇ ਘਰ ਦੇ ਵਿੱਚ, ਘਰ ਵੀ ਸਾਡਾ ਉੱਥੇ ਹੀ ਏ ਤੇ Aam Aadmi Party ਦਾ ਆਫਿਸ ਵੀ ਉੱਥੇ ਹੀ ਏ ਤੇ ਕੱਪੜੇ ਦੀ ਸ਼ੋਪ ਵੀ ਉੱਥੇ ਹੀ ਏ।
ਹੂੰ
ਇਹਨਾਂ ਨੇ ਆ ਕੇ ਉਹਦੇ ਉੱਤੇ ਹਮਲਾ ਕੀਤਾ, ਸਾਨੂੰ ਗਾਲਾਂ ਕੱਢੀਆਂ ਸਾਡੇ ਬੱਚਿਆਂ ਦੇ ਸਾਹਮਣੇ ਆ ਕੇ।
ਹੁਣ ਤੁਹਾਡੀ ਮੰਗ ਕੀ ਹੈ ਪ੍ਰਸ਼ਾਸਨ ਕੋਲੋਂ ਤੇ ਜਾਂ ਮੈਂ ਅਹ ਜਿਹੜੇ MLA ਨੇ ਉਹਨਾਂ ਵੱਲੋਂ ਕੀ ਤੁਸੀਂ ਮੰਗ ਕਰਦੇ ਜੇ ਇੱਥੇ?
ਅਸੀਂ ਮੰਗ ਇਹ ਕਰਦੇ ਹਾਂ ਮੈਡਮ ਕਿ ਜਿਹੜੇ ਰਿਹਾਇਸ਼ੀ ਏਰੀਏ ਦੇ ਵਿੱਚ ਹੋਟਲ ਹੈ ਉਹ ਬੰਦ ਕੀਤੇ ਜਾਣ, ਕਿਉਂਕਿ ਧੀਆਂ ਭੈਣਾਂ ਦਾ ਰਿਹਾਇਸ਼ੀ ਇਲਾਕੇ ਨੇ, ਪਰਿਵਾਰ ਰਹਿੰਦੇ ਨੇ।
ਹੂੰ
ਉਹ ਮੈਡਮ ਜੀਵਨਜੋਤ ਕੌਰ ਜੀ ਨੂੰ ਅਸੀਂ ਕਹਾਂਗੇ ਕਿ ਇਹ ਬੰਦ ਕਰਵਾਓ ਤੇ ਜਿਨ੍ਹਾਂ ਦੇ ਨਕਸ਼ੇ ਨਹੀਂ ਹੈਗੇ, ਉਹਨਾਂ ਦੇ ਨਕਸ਼ੇ ਪਾਸ ਨਹੀਂ ਹੈਗੇ, ਉਹਨਾਂ ਨੂੰ ਬੰਦ ਕਰਾਓ।
ਹੂੰ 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 ਦੇਖੋ, ਮੇਰੀ ਵੀ ਬੇਨਤੀ ਇਹੋ ਹੀ ਹੈ ਕਿ MLA ਸਾਹਿਬਾਨ ਖੁਦ ਇੱਕ ਔਰਤ ਨੇ ਔਰ ਉਹ ਇਸ ਚੀਜ਼ ਨੂੰ ਬਖੂਬੀ ਸਮਝਦੇ ਨੇ ਕਿ ਕਿਸ ਤਰੀਕੇ ਦਾ ਮਾਹੌਲ ਜਿਹੜਾ ਹੈ ਇੱਥੇ ਪਰਿਵਾਰਾਂ ਨੂੰ ਵੇਖਣਾ ਪੈ ਰਿਹਾ ਹੈ, ਜਿਸ ਤਰੀਕੇ ਦੀਆਂ ਇੱਥੇ ਸਿਚੁਏਸ਼ਨਸ ਆ। ਮੈਂ ਖੁਦ ਇੱਥੋਂ ਲੰਘ ਕੇ ਆਈ ਹਾਂ ਤੇ ਮੈਨੂੰ ਪਤਾ ਹੈ ਕਿ ਕਿਸ ਤਰੀਕੇ ਦਾ ਇੱਥੋਂ ਦਾ ਮਾਹੌਲ ਜਿਹੜਾ ਬਿਲਕੁਲ ਵੀ ਪਰਿਵਾਰਕ ਨਹੀਂ ਹੈ। ਬਿਲਕੁਲ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਤਾਂ ਇਹ ਕਿਸੇ ਕਾਨੂੰਨ 'ਚ ਨਹੀਂ ਲਿਖਿਆ ਹੈਗਾ, ਫਿਰ ਇਸ ਚੀਜ਼ ਦੀ ਪਰਮਿਸ਼ਨ ਕਿਹਨੇ ਦਿੱਤੀ ਹੈ? ਇਹ ਮੈਡਮ ਨੂੰ ਸਵਾਲ ਨੇ ਕਿ ਇਹਨਾਂ ਦੇ ਜਵਾਬ ਜਿਹੜੇ ਨੇ ਜ਼ਰੂਰ ਜਨਤਕ ਕਰੋ ਆਪਣਾ ਨਕਸ਼ਾ ਜਨਤਕ ਕਰੋ। ਔਰ ਜਿਹੜੇ ਤੁਹਾਡੇ ਕੱਲ ਗੁੰਡੇ ਆਏ ਨੇ, ਜਿਹੜੇ ਤੁਹਾਡੇ ਪੀਏ ਨੇ, ਜਿਹੜੇ ਜਿਨ੍ਹਾਂ ਦੇ ਤਿੰਨ ਜਾਣਿਆਂ ਦੇ ਨਾਮ ਵੀ ਤੁਸੀਂ
ਬਾਂਸਲ ਹੈ, ਰੂਬਲ ਹੈ ਜੀ ਤੇ ਜਸਕਰਨ ਹੈ।
ਇਹ ਬੰਦੇ ਜਿਹੜੇ ਨੇ, ਇਹਨਾਂ ਨੂੰ ਵੈਰੀਫਾਈ ਕੀਤਾ ਜਾਵੇ। ਤੁਹਾਡੇ ਪੀਏ ਨੇ ਔਰ ਇਹ ਤੁਹਾਡੇ ਦਫ਼ਤਰ 'ਚ ਬਹਿੰਦੇ ਨੇ, ਇਹਨਾਂ ਨੇ ਰਿਸ਼ਵਤ ਲਈ ਹੈ, ਜਿਨ੍ਹਾਂ ਦੇ ਸਾਰੇ ਸਬੂਤ ਜਿਹੜੇ ਨੇ ਉਹ ਇਹਨਾਂ ਦੇ ਕੋਲ, ਰਜਿੰਦਰ ਕੁਮਾਰ ਜੀ ਕੋਲ ਨੇ। ਤਾਂ ਤੁਸੀਂ ਜਲਦ ਤੋਂ ਜਲਦ, ਮੇਰੀ ਤਾਂ ਇਹੀ ਹੈ ਕਿ ਗੁਜ਼ਾਰਿਸ਼ ਕਿ ਤੁਸੀਂ ਕਮ ਸੇ ਕਮ ਆਪਣੇ Aam Aadmi Party ਦੇ ਵਲੰਟੀਅਰਸ ਦੀ ਬਾਂਹ ਤੇ ਜ਼ਰੂਰ ਫੜੋ। ਔਰ ਜੋ ਕੱਲ ਇੱਥੇ ਮੰਜ਼ਰ ਸੀਗਾ ਬਦਮਾਸ਼ੀ ਦਾ, ਉਹ ਇਹ ਜਾ ਕੇ ਕਮਿਸ਼ਨਰ ਸਾਹਿਬ ਨੂੰ ਕੰਪਲੇਂਟ ਕਰ ਰਹੇ ਨੇ ਉਸ ਚੀਜ਼ ਦੀ ਕਿ ਜਿਹੜੇ ਗੁੰਡੇ ਨੇ ਉਹ ਆਇਡੈਂਟੀਫਾਈ, ਜਿਹੜੇ ਨਾਲ ਉਹ ਲੈ ਕੇ ਆਏ ਸੀ, ਉਹ ਆਇਡੈਂਟੀਫਾਈ ਕੀਤੇ ਜਾਣ ਤੇ ਉਹਨਾਂ ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ।